ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕਿਸੇ ਖਾਸ ਜਿਹੀ ਕਿਤਾਬ ਦੇ ਬਾਰੇ ਦੇ ਵਿੱਚ ਗੱਲ ਕਰ ਰਹੇ ਹਾਂ। ਇਹ ਕਿਤਾਬ ਮੈਨੂੰ ਮੇਰੇ ਬੜੇ ਸਤਿਕਾਰਯੋਗ ਸਰ ਬੂਟਾ ਸਿੰਘ ਪੰਡੋਰੀ ਜੀ ਨੇ ਭੇਂਟ ਕੀਤੀ ਸੀ, ਸ੍ਰੀ ਗੁਰ ਕਥਾ ਕ੍ਰਿਤ ਬਾਬਾ ਜੀਵਨ ਸਿੰਘ ਜੀ (ਭਾਈ ਜੈਤਾ ਜੀ) ਮੂਲ ਪਾਠ ਤੇ ਵਿਆਖਿਆ। ਇਸ ਕਿਤਾਬ ਦੇ ਵਿੱਚ ਜਦੋਂ ਮੈਂ ਪੜ੍ਹਨੀ ਸ਼ੁਰੂ ਕੀਤੀ ਤਾਂ ਸਭ ਤੋਂ ਪਹਿਲਾਂ ਜਿਹੜਾ ਉਹਨਾਂ ਨੇ ਸਮਰਪਣ ਹਰ ਕਿਤਾਬ ਦਾ ਹੁੰਦਾ, ਤੇ ਮੈਂ ਅਕਸਰ ਹੀ ਜਿਹੜਾ ਸਮਰਪਣ ਹੈ ਉਹ ਜ਼ਰੂਰ ਸਾਰਿਆਂ ਨੂੰ ਸੁਣਾਉਂਦੀ ਹੁੰਦੀ ਹਾਂ ਕਿ ਭਾਈ ਜੈਤਾ ਜੀ ਦੇ ਪਿਤਾ ਸ਼ਹੀਦ ਭਾਈ ਸਦਾਨੰਦ ਜੀ, ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਭਾਈ ਜੈਤਾ ਜੀ ਨੂੰ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦਿੱਤੇ ਜਾਣ ਦੀ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਨੂੰ ਸਮਰਪਿਤ। ਬਹੁਤ ਸੋਹਣਾ ਸਮਰਪਣ ਕਰਦੇ ਆ ਉਹ ਕਿਤਾਬ ਦਾ। ਤੇ ਉਸ ਤੋਂ ਬਾਅਦ ਵਿੱਚ ਸਭ ਤੋਂ ਪਹਿਲਾਂ ਅਸੀਸ ਹੈ, ਉਸ ਤੋਂ ਬਾਅਦ ਵਿੱਚ ਸਿਰ ਗੁਰ ਕਥਾ ਦੀ ਰੂਹਾਨੀ ਹਕੀਕਤ ਕੀ ਹੈ, ਫਿਰ ਹੈ ਸ੍ਰੀ ਗੁਰ ਕਥਾ ਵਿਦਵਾਨਾਂ ਲਈ ਵਡਮੁੱਲਾ ਸਰੋਤ, ਫਿਰ ਹੈ ਨਿਵੇਕਲਾ ਕਾਰਜ, ਫਿਰ ਦੋ ਸ਼ਬਦ ਜਿਹੜੇ ਲੇਖਕ ਵੱਲੋਂ, ਜਿਹੜੀ ਕਿ ਇੱਥੋਂ ਤੱਕ ਮੈਂ ਪੜ੍ਹ ਚੁੱਕੀ ਸੀ ਕਿ ਮੇਰੀ ਆਦਤ ਹੈ ਮੈਂ ਕਿਤਾਬ ਨੂੰ ਸ਼ੁਰੂ ਤੋਂ ਪੜ੍ਹਨਾ ਹੁੰਦਾ। ਉਸ ਤੋਂ ਅਗਲਾ ਸ਼੍ਰੀ ਗੁਰ ਕਥਾ ਦਾ ਸਾਹਿਤਿਕ ਪੱਖ ਜਦੋਂ ਮੈਂ ਪੜ੍ਹਨਾ ਸ਼ੁਰੂ ਕੀਤਾ ਤੇ ਬਹੁਤ ਸਾਰੀਆਂ ਜਿਹੜੀਆਂ ਹੈਰਾਨੀ, ਜਿਹਨੂੰ ਆਪਾਂ ਅਚੰਭਾ ਕਹਿ ਦਿੰਦੇ ਆ, ਉਹ ਹੋਇਆ ਵੀ ਜਦੋਂ ਕੋਈ ਇਤਿਹਾਸਕਾਰ ਵੀ ਸਾਨੂੰ ਕਿਸੇ ਵੀ, ਚਾਹੇ ਉਹ ਸਿੱਖ ਇਤਿਹਾਸ ਆ, ਗੁਰ ਇਤਿਹਾਸ ਆ ਜਾਂ ਰੰਗਰੇਟਾ ਸੰਸਾਰ ਦਾ ਇਤਿਹਾਸ ਆ, ਜਾਣਨ ਸਾਨੂੰ ਜਦੋਂ ਕੋਈ ਵੀ ਉਹਦੇ ਬਾਰੇ ਦੱਸਦੇ ਆ ਤਾਂ ਉਹ ਕਿਤੇ ਨਾ ਕਿਤੇ ਜਿਹੜਾ ਉਹ ਅਧੂਰਾ ਹੀ ਹੁੰਦਾ ਆ, ਅਧੂਰਾ ਵੀ ਹੁੰਦਾ ਆ। ਤੇ ਇਹ ਵੀ ਕਹਿ ਸਕਦੇ ਆ ਵੀ ਜਿਹੜਾ ਜਿੰਨਾ ਉਹ ਦੱਸਣਾ ਚਾਹੁੰਦੇ ਹੁੰਦੇ ਵੀ ਇੰਨਾ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਉਹ ਆ। ਪਰ ਇਹੋ ਜਿਹੀਆਂ ਕਿਤਾਬਾਂ ਉਹ ਕਿਤਾਬਾਂ ਆ ਜਿਨ੍ਹਾਂ ਨੂੰ ਪੜ੍ਹ ਕੇ ਤੁਸੀਂ ਉਹ ਸਾਰਾ ਕੁਝ ਜਾਣ ਸਕਦੇ ਆ ਜਿਹੜਾ ਤੁਹਾਤੋਂ ਲੁਕੋਇਆ ਵੀ ਗਿਆ ਆ। ਇਹਦੇ ਵਿੱਚ ਸਾਰਾ ਬਾਬਾ ਜੀ ਦੇ ਜੀਵਨ ਦੇ ਬਾਰੇ ਤਾਂ ਹੈ ਹੀ ਹੈ, ਪਰ ਸਭ ਤੋਂ ਵੱਧ ਜੋ ਮੈਂ ਇਹਦੇ ਵਿੱਚ ਪੜ੍ਹਿਆ ਕਿ ਉਹਨਾਂ ਨੇ ਆਪਣੇ ਗੁਰੂ ਦੀ ਸਿਫਤ ਦੇ ਵਿੱਚ ਬਹੁਤ ਕੁਝ ਲਿਖਿਆ ਹੋਇਆ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਜਿਹੜੀ ਸਿਫਤ ਸਲਾਹ ਦੇ ਵਿੱਚ ਬਹੁਤ ਕੁਝ ਲਿਖਿਆ ਹੋਇਆ ਆ। ਔਰ ਇਹਦੇ ਵਿੱਚ ਉਹਨਾਂ ਨੇ ਜਿਹੜੇ ਮੇਨ ਗੱਲ ਆਪਾਂ ਨੂੰ ਮੈਂ ਹਾਈਲਾਈਟ ਕੀਤੀ ਹੋਈ ਆ, ਕਹਿੰਦੇ ਬਾਬਾ ਜੀਵਨ ਸਿੰਘ ਜੀ ਦੇ ਜੀਵਨ ਦੇ ਸਾਹਿਤਿਕ ਪੱਖ ਬਾਰੇ ਬਹੁਤ ਘੱਟ ਲੋਕ ਜਾਣਦੇ ਨੇ, ਬਿਲਕੁਲ ਉਹਨਾਂ ਚੋਂ ਮੈਂ ਵੀ ਹਾਂ, ਕਿ ਬਾਬਾ ਜੀਵਨ ਸਿੰਘ ਜੀ ਇੱਕ ਕਵੀ ਵੀ ਸਨ। ਇਸ ਤਰ੍ਹਾਂ ਵੀ ਕਿਹਾ ਜਾ ਸਕਦਾ ਹੈ ਕਿ ਬਾਬਾ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮਕਾਲੀ ਇਤਿਹਾਸਕਾਰ ਤੇ ਸਾਹਿਤਕਾਰ ਸੀ, ਜਿਹੜੀ ਕਿ ਸਾਨੂੰ ਅੱਜ ਤੱਕ ਨੌਲੇਜ ਹੀ ਨਹੀਂ ਆ ਵੀ ਵਾਕਿਆ ਹੀ ਉਹਨਾਂ ਦੇ ਕੋਲ ਇੰਨੀ ਵੱਡੀ ਪਦਵੀ ਵੀ ਸੀਗੀ। ਜੋ ਉਹਨਾਂ ਦੀ ਰਚਨਾ ਸ੍ਰੀ ਗੁਰ ਕਥਾ ਤੋਂ ਸਾਹਮਣੇ ਆਉਂਦਾ ਹੈ ਕਿ ਭਾਈ ਜੈਤਾ ਜੀ ਉੱਚ ਕੋਟੀ ਦੇ ਕਵੀ ਵੀ ਸਨ, ਕਿਉਂਕਿ ਗੁਰੂ ਸਾਹਿਬ ਦੇ ਦਰਬਾਰ ਵਿੱਚ ਬਾਵਨ ਕਵੀਆਂ ਦਾ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ। ਗੁਰੂ ਸਾਹਿਬ ਨੇ ਆਪਣੇ ਸਿੱਖਾਂ ਨੂੰ ਹੁਕਮਨਾਮੇ ਭੇਜੇ ਜਿਨ੍ਹਾਂ ਵਿੱਚ ਵਿਦਵਾਨ ਲੋਕਾਂ ਨੂੰ ਸ੍ਰੀ ਅਨੰਦਪੁਰ ਸਾਹਿਬ ਭੇਜਣ ਦਾ ਆਦੇਸ਼ ਦਿੱਤਾ। ਇਸ ਸਮੇਂ ਦੌਰਾਨ ਭਾਈ ਜੈਤਾ ਜੀ ਵੀ ਉਹਨਾਂ ਦੀ ਸੰਗਤ ਵਿੱਚ ਰਹਿ ਕੇ ਕਵਿਤਾ ਲਿਖਣ ਵਿੱਚ ਪਰਪੱਕਤਾ ਹਾਸਲ ਕਰਕੇ ਇੱਕ ਉੱਚ ਕੋਟੀ ਦੇ ਕਵੀ ਬਣ ਗਏ। ਜਿਹੜੀ ਮੈਨੂੰ ਇਹਦੇ ਵਿੱਚੋਂ ਪਤਾ ਲੱਗੀ ਕਿ ਉਹ ਇੱਕ ਉੱਚ ਕੋਟੀ ਦੇ ਕਵੀ ਸੀ। ਅੱਜ ਤੱਕ ਅੱਜ ਤੱਕ ਜੇਕਰ ਅਸੀਂ ਕਹੀਏ ਤੇ ਅੱਜ ਤੱਕ ਇਸ ਭਾਈ ਜੈਤਾ ਜੀ ਦੇ ਜੀਵਨ ਦੇ ਬਾਰੇ ਵਿੱਚ ਇਹ ਜਿਹੜੀਆਂ ਉਹਨਾਂ ਦੀਆਂ ਸ਼ਖਸੀਅਤ ਦੇ ਸਾਹਿਤਿਕ ਪੱਖੋਂ ਜਾਂ ਕਿੱਦਾਂ ਸੀ, ਉਹ ਸਾਨੂੰ ਅੱਜ ਤੱਕ ਜਿਹੜੀਆਂ ਦੱਸੀਆਂ ਹੀ ਨਹੀਂ ਗਈਆਂ, ਜਾਂ ਕਹਿ ਲਈਏ ਵੀ ਜੇ ਦੱਸਿਆ ਵੀ ਗਿਆ ਤੇ ਉਹ ਹੀ ਦੱਸਿਆ ਗਿਆ ਜਿੰਨਾ ਕੁ ਉਹਨਾਂ ਨੂੰ ਲੱਗਦਾ ਵੀ ਇਹਨਾਂ ਨੂੰ ਦੱਸਣਾ ਜ਼ਰੂਰੀ ਆ। ਸੋ ਮੈਨੂੰ ਲੱਗਦਾ ਵੀ ਸਾਰਿਆਂ ਨੂੰ ਇਹ ਕਿਤਾਬ ਜਿਹੜੀ ਉਹ ਜ਼ਰੂਰ ਪੜ੍ਹਨੀ ਚਾਹੀਦੀ ਤਾਂ ਕਿ ਸਾਨੂੰ ਪਤਾ ਲੱਗੇ ਕਿ ਰੰਗੇ ਰੰਗਰੇਟਾ ਸੰਸਾਰ ਜਿਹੜਾ ਸੀ, ਰੰਗਰੇਟਾ ਗੁਰੂ ਕਾ ਬੇਟਾ ਸ਼ਬਦ ਜਿਹੜਾ ਆ ਉਹ ਕਿਵੇਂ ਮਿਲਿਆ। ਫਿਰ ਅੱਗੇ ਆ ਜਾਂਦਾ ਹੈ ਜੀ ਉਹਨਾਂ ਦੀ ਸ੍ਰੀ ਗੁਰੂ ਕਥਾ ਦਾ ਸਾਹਿਤਿਕ ਪੱਖ, ਜਿਹਦੇ ਵਿੱਚੋਂ ਮੈਂ ਇਹ ਤੁਹਾਨੂੰ ਦੱਸਿਆ ਆ। ਇਹਦੇ ਵਿੱਚ ਉਹਨਾਂ ਦੇ ਸਵਈਏ ਨੇ। ਸਭ ਤੋਂ ਖਾਸ ਗੱਲ ਜਿਹੜੀ ਹੈਗੀ ਆ ਕਿ ਬੜਾ ਸੌਖਿਆਂ ਕਰਕੇ ਉਸ ਚੀਜ਼ ਨੂੰ ਜਿਹੜਾ ਜਿਹੜੀ ਵਿਆਖਿਆ ਨਾ ਸਾਡੀ ਭਾਸ਼ਾ ਦੇ ਵਿੱਚ ਕੀਤੀ ਆ, ਮਤਲਬ ਜਿਹੜੀ ਭਾਸ਼ਾ ਸਾਨੂੰ ਆਸਾਨੀ ਨਾਲ ਸਮਝ ਆ ਜਾਵੇ ਉਹਦੇ ਵਿੱਚ ਜਿਹੜੀ ਸਾਰੀ ਵਿਆਖਿਆ ਕੀਤੀ ਆ ਸਰ ਨੇ। ਤੇ ਮੈਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਵਿੱਚੋਂ ਮੈਂ ਹਾਈਲਾਈਟ ਕੀਤੀਆਂ, ਮੈਂ ਉਹ ਤੁਹਾਨੂੰ ਸੁਣਾ ਰਹੀ ਕਿਉਂਕਿ ਮੈਂ ਸਾਰੀ ਕਿਤਾਬ ਤਾਂ ਹੁਣ ਤੁਹਾਨੂੰ ਜਿਹੜਾ ਉਹ ਵੀਡੀਓ ਦੇ ਰਾਹੀਂ ਨਹੀਂ ਸੁਣਾ ਸਕੂੰਗੀ। ਇੱਕ ਥਾਂ ਲਿਖਦੇ ਆ, ਕਹਿੰਦੇ ਲਿਖਿਆ ਹੈ ਕਿ ਜਦੋਂ ਅੰਮ੍ਰਿਤ ਛਕਣ ਦੇ ਅਭਿਲਾਖੀ ਸਿੱਖ ਆਉਣ ਤਾਂ ਪੰਜ ਅੰਮ੍ਰਿਤਧਾਰੀ ਸਿੱਖਾਂ ਨੂੰ ਚੁਣਨਾ ਜੋ ਅੰਮ੍ਰਿਤ ਤਿਆਰ ਕਰਨ, ਉਹ ਸਣੇ ਕੇਸੀ ਇਸ਼ਨਾਨ ਕਰਨ ਤੇ ਸੁੱਚੇ ਬਸਤਰ ਪਹਿਨਣ। ਫਿਰ ਧਰਤੀ ਤੇ ਕੰਬਲ ਵਿਛਾਇਆ ਜਾਵੇਗਾ ਜਿਸ ਤੇ ਪੰਜੇ ਹੀ ਆਪਣਾ ਆਸਣ ਕਰਨਗੇ। ਇਹ ਮੇਰੇ ਖਿਆਲ ਨਾਲ ਜੀ ਇਹ ਭਾਈ ਜੀਵਨ ਸਿੰਘ ਜੀ ਨੇ ਜਿਹੜੀ ਸ੍ਰੀ ਗੁਰ ਕਥਾ ਹੈ ਉਹਦੇ ਵਿੱਚ ਜ਼ਿਕਰ ਕੀਤਾ ਹੈ ਕਿ ਅੰਮ੍ਰਿਤ ਜਿਹੜਾ ਪਾਨ ਹੈ ਉਹ ਕਿਸ ਤਰੀਕੇ ਨਾਲ ਕਰਵਾਇਆ ਜਾਂਦਾ ਸੀਗਾ। ਉਸ ਤੋਂ ਬਾਅਦ ਵਿੱਚ ਔਖੇ ਸ਼ਬਦ ਜਿਹੜੇ ਆ ਉਹ ਵੀ ਲਿਖੇ ਆ, ਜਿਵੇਂ ਕਿ ਸਰ ਸਵਈਆ ਜਿਹੜਾ ਇਹਦੇ ਵਿੱਚ ਭਾਈ ਸਾਹਿਬ ਜੀ ਦਾ ਲਿਖਦੇ ਆ, ਕਹਿੰਦੇ ਗੁਰਸਿੱਖ ਗੁਰ ਉਪਦੇਸ਼ ਸੁਣੈ ਔਰ ਸੁਨ ਉਪਦੇਸ਼ ਸੋ ਮਨ ਹੈ ਬਸਾਵੇ, ਕੂੜ ਕਲੇਸ਼ ਮਿਟੈ ਭੈ ਤਾਕੇ, ਨਿਜ ਘਰ ਰਹਿ ਕੋ ਦਰਸ਼ਨ ਪਾਵੇ। ਬੁੱਧ ਵਿਵੇਕ ਪ੍ਰਾਪਤ ਨਰ ਕੋ ਗੁਰ ਪ੍ਰਸਾਦ ਪਰਮ ਸਭ ਜਾਵੇ, ਧਿਆਨ ਧਰੈ ਗੁਰ ਸ਼ਬਦ ਸੁਰਤ ਕਰ ਆਪ ਤਰੈ ਜਨ ਲੋਕ ਤਰਾਵੇ। ਔਖੇ ਸ਼ਬਦ ਜਿਹੜੇ ਉਹਨਾਂ ਨੇ ਪਹਿਲਾਂ ਲਿਖੇ ਆ ਉਹਦੇ ਵਿੱਚ ਲਿਖਿਆ ਕਿ ਮਨ ਹੈ ਦਾ ਸ਼ਬਦ ਸ਼ਬਦ ਦਾ ਅਰਥ ਜੋ ਹੈ ਉਹ ਮਨ ਵਿੱਚ, ਵਿਵੇਕ ਦਾ ਜੋ ਸਰਲ ਅਰਥ ਹੈ ਉਹ ਹੈ ਵਿਚਾਰ ਬੁੱਧ। ਅਰਥ ਹੈ ਕਿ ਬਾਬਾ ਜੀ ਬਚਨ ਕਰਦੇ ਹਨ ਕਿ ਗੁਰਸਿੱਖ ਨੂੰ ਚਾਹੀਦਾ ਹੈ ਕਿ ਗੁਰੂ ਵੱਲੋਂ ਦੱਸੇ ਹੋਏ ਉਪਦੇਸ਼ ਨੂੰ ਧਿਆਨ ਨਾਲ ਸੁਣੇ ਤੇ ਗੁਰੂ ਦੁਆਰਾ ਬਖਸ਼ੇ ਉਪਦੇਸ਼ ਨੂੰ ਮਨ ਵਿੱਚ ਵਸਾਵੇ ਤੇ ਅਮਲ ਕਰੇ, ਜਿਸ ਨਾਲ ਇਸ ਦੇ ਦਿਲ ਵਿੱਚ ਕੂੜ ਕਲੇਸ਼ ਤੇ ਡਰ ਖਤਮ ਹੋ ਜਾਂਦਾ ਹੈ ਤਾਂ ਉਹ ਆਪਣੇ ਨਿੱਜ ਸਰੂਪ ਵਿੱਚ ਪਰਮਾਤਮਾ ਦੇ ਦਰਸ਼ਨ ਪਾ ਲੈਂਦੇ ਹਨ। ਉਸ ਮਨੁੱਖ ਨੂੰ ਚੰਗੇ ਮਾੜੇ ਦੀ ਵਿਚਾਰ ਬੁੱਧ ਪ੍ਰਾਪਤ ਹੋ ਜਾਂਦੀ ਹੈ। ਸਤਿਗੁਰ ਦੀ ਕਿਰਪਾ ਨਾਲ ਉਸ ਦੇ ਮਨ ਦੇ ਸਭ ਭਰਮ ਮਿਟ ਜਾਂਦੇ ਹਨ। ਉਹ ਮਨ ਨੂੰ ਇਕਾਗਰਚਿਤ ਹੋ ਕੇ ਆਪਣੀ ਸੁਰਤ ਗੁਰ ਸ਼ਬਦ ਗੁਰੂ ਦੇ ਸ਼ਬਦ ਨਾਲ ਜੋੜਦੇ ਹਨ। ਉਹ ਆਪ ਤਾਂ ਭਵਜਲ ਸੰਸਾਰ ਨੂੰ ਪਾਰ ਕਰ ਹੀ ਜਾਂਦੇ ਹਨ, ਨਾਲ ਹੋਰਾਂ ਲੋਕਾਂ ਨੂੰ ਵੀ ਤਾਰ ਜਾਂਦੇ ਹਨ। ਇਹ ਭਾਈ ਜੀਵਨ ਜੀ ਵੱਲੋਂ ਜਿਹੜੇ ਰਚੇ ਹੋਏ ਸਵਈਏ ਆ ਤੇ ਉਹਨਾਂ ਦੇ ਅਰਥ ਆ।
ਇਹ ਸਾਰਾ ਇਹਦੇ ਵਿੱਚ ਇਵੇਂ ਹੀ ਚੱਲਦਾ ਆ ਕਿ ਉਹਨਾਂ ਦੇ ਜਿਹੜੇ ਸਵਈਏ, ਉਹਨਾਂ ਦੀ ਹੱਥ ਲਿਖਤ ਰਚਨਾ ਜਿਹੜੀ ਉਹ ਸਾਰੀ ਸੌਖੀ ਭਾਸ਼ਾ ਦੇ ਵਿੱਚ ਵਿਆਖਿਆ ਕਰਕੇ ਸਰ ਨੇ ਸਾਨੂੰ ਸਮਝਾਈ ਆ। ਉਸਤਤ ਹੈ ਇਹਦੇ ਵਿੱਚ, ਅਰਦਾਸ ਹੈ, ਬਹੁਤ ਸਾਰੀਆਂ ਜਿਹੜੀਆਂ ਉਹਨਾਂ ਦੀਆਂ ਰਚਨਾਵਾਂ ਇਹਦੇ ਵਿੱਚ ਨੇ, ਕਿਉਂਕਿ ਜਿਵੇਂ ਮੈਂ ਦੱਸਿਆ ਕਿ ਸਾਨੂੰ ਨਹੀਂ ਪਤਾ ਸੀ ਕਿ ਇੱਕ ਉੱਚ ਕੋਟੀ ਦੇ ਕਵੀ ਵੀ ਨੇ, ਤਾਂ ਇਹ ਅਸੀਂ ਕਹਿ ਸਕਦੇ ਹਾਂ ਵੀ ਇਹ ਉਹਨਾਂ ਦਾ ਸਾਹਿਤਿਕ ਪੱਖ ਹੀ ਉਹਨਾਂ ਦੀਆਂ ਕਵਿਤਾਵਾਂ ਆ। ਉਸ ਵਕਤ ਜਿਹੜੀ ਭਾਸ਼ਾ ਚੱਲਦੀ ਸੀ, ਜੋ ਜ਼ਿਆਦਾ ਜਿਹੜੀ ਉਸ ਵਕਤ ਵਰਤੀ ਜਾਂਦੀ ਸੀਗੀ ਉਹਦੇ ਵਿੱਚ ਆ, ਪਰ ਉਸ ਤੋਂ ਵੀ ਸੌਖਿਆਂ ਕਰਕੇ ਜਿਹੜੀ ਹੁਣ ਸਾਡੀ ਭਾਸ਼ਾ ਚੱਲਦੀ ਆ ਉਹਦੇ ਵਿੱਚ ਜਿਹੜੀ ਆ ਸਰ ਨੇ ਇਹਦੀ ਵਿਆਖਿਆ ਕੀਤੀ ਆ। ਇੰਨਾ ਹੀ ਨਹੀਂ, ਉਹਨਾਂ ਨੇ ਬਹੁਤ ਵਾਰੀ ਰੰਗਰੇਟਾ ਸੰਸਾਰ ਮੈਗਜ਼ੀਨ ਜਿਹੜਾ ਆ ਉਹ ਮੈਨੂੰ ਭੇਜਿਆ। ਰੰਗਰੇਟਾ ਸੰਸਾਰ ਮੈਗਜ਼ੀਨ ਜਿਹੜਾ ਹੈਗਾ ਆ ਉਹ ਵੀ ਖਾਸ ਕਰ ਇਤਿਹਾਸਿਕ ਸਿੱਖ ਧਰਮ ਦੇ ਫਲਸਫੇ ਤੇ ਇਤਿਹਾਸਿਕ ਜਿੰਨੀਆਂ ਵੀ ਰਚਨਾਵਾਂ ਜਾਂ ਕੁਝ ਹੋਰ ਜਿਹੜਾ ਅਸੀਂ ਨਹੀਂ ਜਾਣਦੇ ਆ ਉਹ ਸਾਰੀ ਉਹਦੇ ਵਿੱਚ ਜਾਣਕਾਰੀ ਦਿੱਤੀ ਹੁੰਦੀ ਆ। ਰੰਗਰੇਟਾ ਸੰਸਾਰ ਦੇ ਇੱਕ ਤਾਂ ਬਾਕੀ ਗੁਰੂ ਸਾਹਿਬਾਨਾਂ ਦੀ ਬਾਣੀ ਦੀ ਹੋਰ ਸਰਲ ਕਰਕੇ ਜਾਂ ਹੋਰ ਚੀਜ਼ਾਂ ਜਿਹੜੀਆਂ ਹੁੰਦੀਆਂ, ਤੇ ਨਾਲ ਦੀ ਨਾਲ ਸਾਨੂੰ ਹਰ ਵਾਰੀ ਗੁਰਸਿੱਖ ਜੀਵਨ ਦੇ ਨਾਲ ਨਵੇਂ ਤਰੀਕੇ ਦੇ ਨਾਲ ਜਿਹੜਾ ਆ ਉਹ ਕੁਝ ਸਮਝਾਇਆ ਜਾਂਦਾ ਆ, ਜੋੜਿਆ ਜਾਂਦਾ। ਕਿਉਂਕਿ ਜੇਕਰ ਅਸੀਂ ਅੱਜ ਗੁਰਸਿੱਖੀ ਜ਼ਿੰਦਗੀ ਦੀ ਗੱਲ ਕਰੀਏ, ਸਿੱਖ ਫਲਸਫੇ ਦੀ ਗੱਲ ਕਰੀਏ, ਤਾਂ ਕਿਤੇ ਨਾ ਕਿਤੇ ਅਸੀਂ ਸਾਰੇ, ਮੈਂ ਆਪਣੀ ਵੀ ਗੱਲ ਕਰਦੀ ਹਾਂ, ਬਹੁਤ ਸਾਰੇ ਪਤਿਤਪੁਣੇ ਵੱਲ ਜਾ ਰਹੇ ਹਾਂ। ਤੇ ਜੇਕਰ ਕੋਈ ਸਾਨੂੰ ਇੱਕ ਚੰਗੇ ਰਾਹ ਪਾਉਂਦਾ ਆ, ਇੱਕ ਚੰਗੀ ਮੈਗਜ਼ੀਨ ਦੇ ਨਾਲ, ਕਿਤਾਬ ਦੇ ਜ਼ਰੀਏ ਸਾਨੂੰ ਫਿਰ ਤੋਂ ਸਾਡੇ ਗ੍ਰੰਥ ਦੇ ਨਾਲ, ਸਾਡੇ ਗੁਰੂ ਦੇ ਨਾਲ, ਸਾਡੇ ਫਲਸਫੇ ਦੇ ਨਾਲ ਜਾਂ ਸਾਡੇ ਸੱਭਿਆਚਾਰ ਸਾਹਿਤ ਦੇ ਨਾਲ ਜੋੜਦੇ ਆ, ਤਾਂ ਮੇਰੇ ਖਿਆਲ ਨਾਲ ਇੱਕ ਬਹੁਤ ਵੱਡਾ ਉਪਰਾਲਾ ਹੁੰਦਾ, ਜਿਹਦਾ ਜਿਹਦੇ ਵਿੱਚ ਘੱਟੋ ਘੱਟ ਜੇਕਰ ਅਸੀਂ ਯੋਗਦਾਨ ਨਹੀਂ ਪਾ ਸਕਦੇ ਤਾਂ ਉਸ ਨੂੰ ਫੋਲੋ ਕਰਨਾ ਜਿਹੜਾ ਉਹ ਸਾਡਾ ਫਰਜ਼ ਬਣਦਾ ਆ, ਉਸ ਨੂੰ ਅਪਣਾ ਲੈਣਾ ਜਿਹੜਾ ਸਾਡਾ ਫਰਜ਼ ਬਣਦਾ ਆ। ਕਿਉਂਕਿ ਹਰ ਇੱਕ ਦੀ ਜ਼ਿੰਦਗੀ ਰੁਝੇਵਿਆਂ ਭਰੀ ਆ। ਪੰਡੋਰੀ ਸਰ ਜੀ ਦੀ ਜ਼ਿੰਦਗੀ ਵੀ ਬਹੁਤ ਰੁਝੇਵਾਂ ਭਰੀ, ਰੋਜ਼ ਉਹਨਾਂ ਨੂੰ ਕੋਈ ਨਾ ਕੋਈ ਇੱਦਾਂ ਦੇ ਕੰਮ ਹੁੰਦੇ, ਪਰ ਫਿਰ ਵੀ ਉਹਦੇ ਵਿੱਚੋਂ ਵਕਤ ਕੱਢ ਕੇ ਇਹ ਕਿਤਾਬਾਂ ਉਹ ਕਿਹਨਾਂ ਲਈ ਜਿਹੜੀਆਂ ਆ ਉਹ ਛਪਵਾਉਂਦੇ ਆ, ਸਾਡੇ ਵਰਗੇ ਮੂਰਖਮਤੀ ਮਨਮਤੀ ਲੋਕਾਂ ਵਾਸਤੇ, ਜਿਨ੍ਹਾਂ ਨੂੰ ਸ਼ਾਇਦ ਅੱਜ ਗੁਰੂ ਸਾਹਿਬਾਨਾਂ ਜੀ ਦੇ ਜਿੰਨੇ ਵੀ ਹੁਕਮ ਆ, ਜਿੰਨੀਆਂ ਵੀ ਉਹਨਾਂ ਦੀਆਂ ਧਾਰਨਾਵਾਂ ਆ ਜਾਂ ਜਿੰਨੀਆਂ ਵੀ ਸਿੱਖਿਆਵਾਂ ਆ, ਉਹਨਾਂ ਨੂੰ ਅਸੀਂ ਭੁੱਲ ਚੁੱਕੇ ਆ ਜਾਂ ਉਸ ਮਿੱਥ ਨੂੰ ਤੋੜ ਚੁੱਕੇ ਆ। ਦੁਬਾਰਾ ਫਿਰ ਤੋਂ ਇਹਨਾਂ ਚੀਜ਼ਾਂ ਦੇ ਨਾਲ ਜੋੜਨ ਦਾ, ਕਿਤਾਬ ਛਪਵਾਉਣ ਦਾ ਜਿਹੜਾ ਉਪਰਾਲਾ ਆ ਉਹ ਸਭ ਤੋਂ ਵੱਧ ਜਿਹੜਾ ਉਹ ਸਫਲ ਤੇ ਕਾਰਗਰ ਸਾਬਿਤ ਹੁੰਦਾ ਹੈ। ਪਰ ਜੇਕਰ ਅਸੀਂ ਇਸ ਸਫਲਤਾ ਨੂੰ ਵਾਕਿਆ ਹੀ ਇੱਕ ਚੰਗੀ ਸੋਚ ਬਣਾਉਣਾ ਆ, ਇੱਕ ਸੋਹਣਾ ਸਮਾਜ ਬਣਾਉਣਾ ਆ, ਤੇ ਅਸੀਂ ਆਪਣੇ ਆਪ ਨੂੰ ਗੁਰਸਿੱਖ ਬਣਾਉਣਾ ਆ, ਤਾਂ ਇਹੋ ਜਿਹੀਆਂ ਕਿਤਾਬਾਂ ਨੂੰ ਪੜ੍ਹਨ ਦੀ ਵੀ ਸਾਨੂੰ ਬਹੁਤ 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 ਜ਼ਰੂਰਤ ਹੈ। ਤੇ ਮੈਂ ਅੱਜ ਵੀਡੀਓ ਦੇ ਜ਼ਰੀਏ ਸਰ ਦਾ ਬਹੁਤ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਉਹਨਾਂ ਨੇ ਇੰਨੀ ਖੂਬਸੂਰਤ ਕਿਤਾਬ ਜਿਹੜੀ ਮੈਨੂੰ ਭੇਂਟ ਕੀਤੀ ਤੇ ਨਾਲ ਦੀ ਨਾਲ ਜਿਹੜਾ ਉਸ ਫੇਸਬੁੱਕ ਤੇ ਵੀ ਪਾਇਆ ਮੇਰੇ ਬਾਰੇ ਲਿਖ ਕੇ। ਸ਼ਾਇਦ ਮੈਂ ਉਹਨਾਂ ਸ਼ਬਦਾਂ ਦੇ ਲਾਇਕ ਨਹੀਂ ਹਾਂ, ਪਰ ਫਿਰ ਵੀ ਮੈਂ ਬਹੁਤ ਬਹੁਤ ਰਿਣੀ ਹਾਂ ਕਿ ਤੁਸੀਂ ਮੈਨੂੰ ਇਸ ਲਾਇਕ ਸਮਝਿਆ। ਪਰ ਵਾਕਿਆ ਹੀ ਇਹ ਕਿਤਾਬ ਜਿਹੜੀ ਆ ਉਹ ਬਹੁਤ ਜ਼ਿਆਦਾ ਖੂਬਸੂਰਤ ਆ, ਬਹੁਤ ਜ਼ਿਆਦਾ ਸੋਹਣੀ ਆ। ਮੈਂ ਚਾਹੁੰਦੀ ਆ ਕਿ ਹਰ ਘਰ ਦੀ ਲਾਇਬ੍ਰੇਰੀ ਦੇ ਵਿੱਚ ਇਹ ਕਿਤਾਬ ਜ਼ਰੂਰ ਹੋਵੇ ਤਾਂ ਜੋ ਅਸੀਂ ਆਪਣੇ ਬੱਚਿਆਂ ਨੂੰ ਇਹੋ ਜਿਹੀਆਂ ਕਿਤਾਬਾਂ ਉਹਨਾਂ ਦੇ ਹੱਥਾਂ ਦੇ ਵਿੱਚ ਦਈਏ। ਹੋ ਸਕਦਾ ਆ ਕਿ ਕਿਸੇ ਦਿਨ ਗੁਰੂ ਦੀ ਕਿਰਪਾ ਹੋ ਜਾਵੇ ਤਾਂ ਉਹਨਾਂ ਦੇ ਹੱਥਾਂ ਦੇ ਵਿੱਚੋਂ ਫੋਨ ਛੁੱਟ ਕੇ ਇਹੋ ਜਿਹਾ ਇਤਿਹਾਸ ਜੇਕਰ ਅਸੀਂ ਉਹਨਾਂ ਨੂੰ ਪੜ੍ਹਾਵਾਂਗੇ ਤਾਂ ਅਸੀਂ ਜਿਹੜਾ ਆ ਉਹ ਗੁਰੂ ਦੀਆਂ ਨਜ਼ਰਾਂ ਦੇ ਵਿੱਚ ਫਿਰ ਤੋਂ ਜਿਹੜਾ ਇੱਕ ਸੱਚੇ ਸੁੱਚੇ ਗੁਰਸਿੱਖ ਹੋਣ ਦੀ ਮਰਿਆਦਾ ਨਿਭਾ ਲਈਏ, ਗੁਰਸਿੱਖ ਹੋਣ ਦਾ ਫਰਜ਼ ਨਿਭਾ ਲਈਏ। ਸੋ ਆਓ ਸਾਰੇ ਜਣੇ ਇਹ ਪ੍ਰਣ ਕਰੀਏ ਕਿ ਸ਼੍ਰੀ ਗੁਰ ਕਥਾ ਕ੍ਰਿਤ ਬਾਬਾ ਜੀਵਨ ਸਿੰਘ ਜੀ ਭਾਈ ਜੈਤਾ ਜੀ ਮੂਲ ਪਾਠ ਤੇ ਵਿਆਖਿਆ ਬੂਟਾ ਸਿੰਘ ਪੰਡੋਰੀ ਜੀ ਦੀ ਕਿਤਾਬ ਨੂੰ ਵੱਧ ਤੋਂ ਵੱਧ ਜਿਹੜਾ ਆ ਇਸ ਨੂੰ ਸਾਂਝਾ ਕਰੀਏ, ਇਸ ਨੂੰ ਸਾਰਿਆਂ ਦੇ ਨਾਲ ਆਪੋ ਆਪਣੀ ਆਈਡੀਜ਼ ਦੇ ਵਿੱਚ ਆਪੋ ਆਪਣੇ ਕੰਟੈਕਟਸ ਦੇ ਨਾਲ ਸਾਰਿਆਂ ਦੇ ਨਾਲ ਸਾਂਝਾ ਕਰੀਏ ਤਾਂ ਜੋ ਹਰ ਘਰ ਦੇ ਵਿੱਚ ਇਹ ਕਿਤਾਬ ਜਿਹੜੀ ਉਹ ਜ਼ਰੂਰ ਹੋਵੇ। So thank you so much. ਬਹੁਤ ਸਾਰੀਆਂ ਹੋਰ ਕਿਤਾਬਾਂ ਜਿਹੜੀਆਂ ਆਪਾਂ ਉਹਨਾਂ ਬਾਰੇ ਗੱਲ ਕਰਦੇ ਹਾਂ, ਪਰ ਮੈਨੂੰ ਲੱਗਦਾ ਵੀ ਇਦਾਂ ਦੀਆਂ ਕਿਤਾਬਾਂ ਬਾਰੇ ਗੱਲ ਕਰਨਾ ਤਾਂ ਸਭ ਤੋਂ ਵੱਧ ਜ਼ਰੂਰੀ ਆ, ਜਿਹੜੀ ਜੋ ਕਿ ਕਰਨ ਦੇ ਵਿੱਚ ਮੈਂ ਵੀ ਅੱਜ ਬਹੁਤ ਲੇਟ ਹੋ ਗਈ ਹਾਂ, ਪਰ ਮੈਂ ਬਹੁਤ ਸੁਭਾਗ ਮਹਿਸੂਸ ਕਰਦੀ ਕਿ ਮੈਨੂੰ ਇਹ ਕਿਤਾਬ ਜਿਹੜੀ ਆ ਉਹ ਸਰ ਹੁਣਾਂ ਨੇ ਬੜੇ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ ਦਿੱਤੀ। ਧੰਨਵਾਦ।